ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ The Beats ਔਰ ਮੈਂ ਹਾਂ ਜਸਮੀਤ। ਮੋਗਾ ਦੇ ਵਿੱਚ ਈ-ਰਿਕਸ਼ਾ ਬਣੇ ਟਰੈਫਿਕ ਦੇ ਲਈ ਚੁਣੌਤੀ। ਤੁਹਾਨੂੰ ਦੱਸ ਦਈਏ ਕਿ ਜਿੱਥੇ ਮੋਗਾ ਦੀ ਆਬਾਦੀ 2 ਲੱਖ ਹੈ, ਉੱਥੇ ਹੀ 15,000 ਦੇ ਕਰੀਬ ਈ-ਰਿਕਸ਼ਾ ਰੋਜ਼ਾਨਾ ਮੋਗਾ ਦੇ ਵਿੱਚ ਚੱਲਦੀਆਂ ਨੇ ਔਰ 200 ਲੋਕਾਂ ਦੇ ਲਈ ਇੱਕ ਈ-ਰਿਕਸ਼ਾ ਰੋਜ਼ਾਨਾ ਦੌੜਦੀ ਹੈ, ਜਿਨ੍ਹਾਂ ਦੇ ਲਈ ਖੜਨ ਦੇ ਲਈ ਨਾ ਤਾਂ ਸਟੈਂਡ ਹੈ ਔਰ ਨਾ ਹੀ ਕੋਈ ਰੂਟ ਪਲਾਨ ਬਣਿਆ ਹੋਇਆ, ਜਿੱਥੇ ਕਿ ਭੀੜ ਭਾੜ ਵਾਲੀਆਂ ਜਗ੍ਹਾਵਾਂ ਔਰ ਥਾਣਾ ਸਿਟੀ ਦੇ ਬਾਹਰ ਵੀ ਇਹ ਈ-ਰਿਕਸ਼ਾ ਜਿਹੜੇ ਹੈਗੇ ਆ, ਜਿੱਥੇ ਇਹਨਾਂ ਦਾ ਮਨ ਕਰਦਾ ਉੱਥੇ ਇਹ ਖੜ ਜਾਂਦੀਆਂ ਔਰ ਨਾਲ ਦੀ ਨਾਲ ਹੀ 50,000 ਦੇ ਕਰੀਬ ਜਿਹੜੇ ਲੋਕ ਨੇ ਉਹ ਇਹਨਾਂ ਦੀ ਸੇਵਾਵਾਂ ਦੀ ਵਰਤੋਂ ਨਹੀਂ ਕਰਦੇ ਔਰ ਈ-ਰਿਕਸ਼ਾ ਲਗਾਤਾਰ ਜਿਹੜੀ ਇਹਨਾਂ ਦੀ ਆਬਾਦੀ ਹੈ ਈ-ਰਿਕਸ਼ਾ ਦੀ, ਉਹ ਵੱਧਦੀ ਜਾ ਰਹੀ ਹੈ। ਆਓ ਦੇਖੀਏ ਕਿ ਸ਼ਹਿਰ ਦੇ ਵਿੱਚ ਈ-ਰਿਕਸ਼ਾ ਦਾ ਕੀ ਹਾਲ ਹੈ ਔਰ ਕਰਦੇ ਹਾਂ ਗੱਲਬਾਤ ਸ਼ਹਿਰ ਦੇ ਲੋਕਾਂ ਦੇ ਨਾਲ।
ਇਸ ਟਾਈਮ ਸਿਚੁਏਸ਼ਨ ਮੋਗਾ ਸ਼ਹਿਰ ਦੀ ਬਹੁਤ ਖਰਾਬ ਹੈ ਜੀ ਇਸ ਨੂੰ ਲੈ ਕੇ, ਅਤੇ ਪੁਲਿਸ ਪ੍ਰਸ਼ਾਸਨ ਨੂੰ ਅਤੇ ਸਰਕਾਰ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਤਾਂ ਕਿ ਮੈਨੇਜਮੈਂਟ ਹੋ ਸਕੇ ਵਧੀਆ ਤਰੀਕੇ ਨਾਲ। ਸ਼ਹਿਰ ਦੇ ਵਿੱਚ ਇੱਕ ਅਰਾਜਕਤਾ ਦਾ ਮਾਹੌਲ ਵਾਂਗੂ ਹੋਇਆ ਹੋਇਆ ਵਾ। ਤੁਸੀਂ ਕਿਸੇ ਕੰਮ ਨੂੰ ਜਾਂਦੇ ਹੋ, ਜਿਹੜਾ ਕੰਮ 10 ਮਿੰਟਾਂ 'ਚ ਹੋਣਾ ਚਾਹੀਦਾ, ਉੱਥੇ ਤੁਹਾਨੂੰ 20 ਤੋਂ 25 ਮਿੰਟ ਲੱਗ ਜਾਂਦੇ ਆ ਜੀ, ਸਿਰਫ ਟਰੈਫਿਕ ਦੀ ਸਮੱਸਿਆ ਕਰਕੇ। ਅਤੇ ਹੁਣ ਜਿਵੇਂ ਆਉਣ ਵਾਲੇ ਦਿਨਾਂ ਦੇ ਵਿੱਚ ਗਰਮੀ ਬਹੁਤ ਵੱਧ ਰਹੀ ਹੈ, ਗਰਮੀ ਦੇ ਵਿੱਚ ਹੋਰ ਜ਼ਿਆਦਾ ਔਖਾ ਹੋ ਜਾਂਦਾ, ਬਜ਼ੁਰਗਾਂ ਨੂੰ ਔਖਾ ਹੋ ਜਾਂਦਾ, ਛੋਟੇ ਬੱਚਿਆਂ ਨਾਲ ਤੁਸੀਂ ਟਰੈਵਲ ਕਰ ਰਹੇ ਹੋ ਸ਼ਹਿਰ ਦੇ ਵਿੱਚ, ਉਹ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਵਾ। ਅਤੇ ਇਸ ਕਰਕੇ ਸਰਕਾਰ ਨੂੰ ਅਤੇ ਪ੍ਰਸ਼ਾਸਨ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ।
ਐਮਸੀ ਸਾਹਿਬ, ਸ਼ਹਿਰ ਦੇ ਵਿੱਚ ਟਰੈਫਿਕ ਨੂੰ ਲੈ ਕੇ ਬੜੀਆਂ ਸਮੱਸਿਆਵਾਂ ਆ ਰਹੀਆਂ ਨੇ, ਲੋਕ ਖੱਜਲ ਖੁਆਰ ਹੋ ਰਹੇ ਨੇ, ਜਗ੍ਹਾ ਜਗ੍ਹਾ ਤੇ ਕਾਰਾਂ ਦੀਆਂ ਲੰਮੀਆਂ ਲਾਈਨਾਂ ਲੱਗ ਜਾਂਦੀਆਂ।
ਦੇਖੋ, ਮੋਗਾ ਸ਼ਹਿਰ ਦੇ ਵਿੱਚ ਜਿਹੜੀ ਟ੍ਰੈਫਿਕ ਦੀ ਵਿਵਸਥਾ ਹੈ, ਬਹੁਤ ਬੁਰੀ ਤਰ੍ਹਾਂ ਲੜਖੜਾਈ ਹੋਈ ਹੈ। ਬੇਸ਼ੱਕ ਮੁਲਾਜ਼ਮ ਬਹੁਤ ਮਿਹਨਤ ਕਰਦੇ ਆ, ਮੈਂ ਨਹੀਂ ਕਹਿੰਦਾ ਵੀ ਮੁਲਾਜ਼ਮ ਨਹੀਂ ਹੈ, ਮਿਹਨਤ ਕਰਦੇ ਆ, ਕਾਫੀ ਕਰਦੇ ਆ, ਪਰ ਸਮੱਸਿਆ ਇੰਨੀ ਗੰਭੀਰ ਹੋ ਚੁੱਕੀ ਹੈ ਕਿ ਇਸ ਤੇ ਕੰਟਰੋਲ ਕਰਨਾ ਬੜਾ ਔਖਾ ਹੈ। ਹੁਣ ਤੁਸੀਂ ਆ ਮੇਨ ਖਾਲਸਾ ਰੋਡ ਦੇਖ ਲਓ ਜੀ, ਕੱਲ ਸ਼ਾਮ ਨੂੰ ਜਦੋਂ ਵੀ ਸਕੂਲ ਚੋਂ ਛੁੱਟੀ ਹੁੰਦੀ ਉਦੋਂ ਤਾਂ ਲੱਗਦਾ ਹੀ ਲੱਗਦਾ ਹੈ ਜੀ। ਤੁਸੀਂ ਦੇਖੋ ਵੀ ਇਹ ਪਿੱਛੇ ਚੱਕੀ ਵਾਲੀ ਗਲੀ ਤੱਕ ਜਾਮ ਲੱਗ ਜਾਂਦਾ ਹੈ ਗੱਡੀਆਂ ਦਾ, ਬੜੀ ਮੁਸ਼ਕਲ ਹੁੰਦੀ ਹੈ ਗਰਮੀ ਦੇ ਮੌਸਮ ਦੇ ਵਿੱਚ, ਹਾਰਨ ਤੇ ਹਾਰਨ ਵੱਜਦੇ ਆ। ਇਸੇ ਤਰ੍ਹਾਂ ਜਦੋਂ ਮਜਿਸਟਿਕ ਰੋਡ ਚੌਂਕ ਵਾਲਾ ਉੱਥੇ ਜਾਮ ਲੱਗਦਾ ਹੈ ਜੀ। ਫਿਰ ਉਸ ਤੋਂ ਬਾਅਦ ਚਲੋ ਰਾਮਗੰਜ ਥੋੜਾ ਜਿਹਾ ਕੰਟਰੋਲ ਹੋਇਆ। ਜਿਹੜੇ ਪੂਰੇ ਸ਼ਹਿਰ ਦੇ ਵਿੱਚ ਜਿਹੜੀ ਵਿਵਸਥਾ ਹੈ, ਮੈਂ ਕਈ ਵਾਰੀ ਦੇਖਦਾ ਵੀ ਵੱਡੀਆਂ ਗੱਡੀਆਂ ਦਾ ਆਪਾਂ ਬੈਨ ਕੀਤਾ ਹੋਇਆ, ਫਿਰ ਵੀ ਗੱਡੀਆਂ ਪਤਾ ਨਹੀਂ ਸ਼ਹਿਰ ਦੇ ਅੰਦਰ ਐਂਟਰ ਕਿਵੇਂ ਹੋ ਜਾਂਦੀਆਂ ਔਰ ਸਮਾਨ ਉਤਾਰੀ ਜਾਂਦੀਆਂ। ਸ਼ਹਿਰ ਦੇ ਵਿੱਚ ਜਿਹੜੀ ਟ੍ਰੈਫਿਕ ਵਿਵਸਥਾ ਹੈ, ਬਹੁਤ ਬੁਰੀ ਤਰ੍ਹਾਂ ਲੜਖੜਾ ਚੁੱਕੀ ਹੈ। ਖਾਸ ਕਰਕੇ ਮੈਂ ਕਿਸੇ ਦੇ ਕਾਰੋਬਾਰ ਤੇ ਨਹੀਂ, ਜਿਹੜੇ ਆ ਆਪਣੇ ਤੁਰੇ ਫਿਰਦੇ ਆਪਣੇ ਆ ਬਾਹੂਬਲੀ ਛੋਟੇ ਜਿਹੜੇ ਆ ਟੈਂਪੂ ਜੇ ਆ, ਇਹਨਾਂ ਕਰਕੇ ਬਹੁਤ ਜ਼ਿਆਦਾ ਵਿਵਸਥਾ ਵਿਗੜ ਚੁੱਕੀ ਹੈ। ਬੱਸ ਸਟੈਂਡ ਦੇ ਬਾਹਰ ਤੁਸੀਂ ਜਦੋਂ ਜਾਂਦੇ ਹੋ, ਆਪਾਂ ਕਿੰਨੀ ਵਾਰੀ ਮੁਲਾਜ਼ਮਾਂ ਵੱਲੋਂ ਅਖਬਾਰਾਂ 'ਚ ਦਿੱਤਾ ਗਿਆ ਵੀ ਇੱਥੇ ਬੱਸ ਨਹੀਂ ਖੜੂਗੀ, ਪਰ ਉਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ, ਬੱਸਾਂ ਫਿਰ ਉਵੇਂ ਖੜਦੀਆਂ। ਤੋ ਟ੍ਰੈਫਿਕ ਦੇ ਵਿੱਚ ਕਈ ਵਾਰੀ ਐਂਬੂਲੈਂਸ ਹਾਰਨ ਮਾਰੀ ਜਾਂਦੀ ਹੁੰਦੀ ਹੈ, ਬੁਰਾ ਹਾਲ ਹੋ ਜਾਂਦਾ, ਲੋਕ ਰਸਤਾ ਨਹੀਂ ਦਿੰਦੇ ਔਰ ਮਰੀਜ਼ ਦੀ ਜਿਹੜੀ ਜਾਨ ਆ ਉਹ ਖਤਰੇ 'ਚ ਪੈ ਜਾਂਦੀ।
2 ਲੱਖ ਦੀ ਆਬਾਦੀ ਹੈ ਸ਼ਹਿਰ ਦੀ ਤੇ ਕਰੀਬ 15 ਤੋਂ 16,000 ਜਿਹੜੇ ਈ-ਰਿਕਸ਼ਾ ਸ਼ਹਿਰ 'ਚ ਘੁੰਮ ਰਹੇ ਨੇ।
ਦੇਖੋ, ਇਹਨਾਂ ਤੇ ਜੇ ਆਪਾਂ ਅੱਜ ਵੀ ਕੰਟਰੋਲ ਨਾ ਕੀਤਾ ਤਾਂ ਆਉਣ ਵਾਲਾ ਸਮਾਂ ਬਹੁਤ ਮਾੜਾ ਹੋਊਗਾ। ਇਹਦੇ ਬਾਰੇ ਪ੍ਰਸ਼ਾਸਨ ਨੂੰ ਕੋਈ ਪੁਖਤਾ ਇੰਤਜ਼ਾਮ ਕਰਨੇ ਚਾਹੀਦੇ ਆ, ਪੁਖਤਾ ਫੈਸਲਾ ਲੈਣਾ ਚਾਹੀਦਾ ਬੈਠ ਕੇ ਸ਼ਹਿਰ ਵਾਸੀਆਂ ਨਾਲ ਇਸ ਦਾ ਕੀ ਹੱਲ ਕੀਤਾ ਜਾਵੇ, ਕਿਉਂਕਿ ਜਿੰਨੇ ਵੀ ਬੇਰੁਜ਼ਗਾਰ ਜਾਂ ਜਿਹੜੇ ਸੀਗੇ ਚੰਗੇ ਕੰਮ ਨਹੀਂ ਸੀ, ਉਹ ਸਾਰਿਆਂ ਨੇ ਆਟੋ ਬਹੁਤ ਜ਼ਿਆਦਾ ਵੱਧ ਗਏ। ਉਹਨਾਂ ਦੇ ਵਧਣ ਨਾਲ ਤੁਸੀਂ ਦੇਖੋ ਵੀ ਬਾਜ਼ਾਰ ਨੂੰ ਛੱਡੋ, ਗਲੀ ਦੇ ਵਿੱਚ ਪੰਜ ਪੰਜ ਤੁਰੇ ਫਿਰਦੇ ਆ। ਬਹੁਤ ਮੁਸ਼ਕਲ ਹੋਈ ਹੋਈ ਆ ਔਰ ਇਹਦੇ ਵਿੱਚ ਪ੍ਰਸ਼ਾਸਨ ਨੂੰ ਸੋਚ ਸਮਝ ਕੇ ਬੈਠ ਕੇ ਮਿਲ ਕੇ ਇਸ ਦਾ ਹੱਲ ਕਰਨਾ ਚਾਹੀਦਾ।
ਲੱਗਦਾ ਨਹੀਂ ਲੋਕਾਂ ਵੱਲੋਂ ਵੀ ਜਿਹੜੀਆਂ ਕਮੀਆਂ ਨੇ, ਗੱਡੀਆਂ ਵਿਚਾਲੇ ਲਾ ਕੇ ਹੀ ਪਾਰਕਿੰਗ ਵਿੱਚ ਦੁਕਾਨਾਂ ਦੇ ਵੜ ਜਾਂਦੇ ਨੇ ਸ਼ੋਪਿੰਗ ਕਰਨ?
ਇਹ ਬੜੀ ਵੱਡੀ ਸਮੱਸਿਆ ਹੈ ਤੇ ਤਾਂ ਦੁਕਾਨਦਾਰ ਦਾ ਵੀ ਫਰਜ਼ ਬਣਦਾ ਵੀ ਜੇ ਤਾਂ ਉਹਨੇ ਗੱਡੀ ਲਾਈ ਹੈ ਤਾਂ ਉਹ ਆਪਣੇ ਗਾਹਕ ਨੂੰ, ਆਪਣੇ ਕਸਟਮਰ ਨੂੰ ਕਹੇ, ਭਾਈ ਗੱਡੀ ਸਾਈਡ ਤੇ ਲਾ। ਇੱਕ ਗੱਡੀ ਵਿੱਚ ਲੱਗਣ ਨਾਲ 50 ਗੱਡੀਆਂ ਜਿਹੜੀਆਂ ਉਸ ਦੀ ਰੁਕਾਵਟ 50 ਗੱਡੀਆਂ ਨੂੰ ਹੋ ਜਾਂਦੀ ਹੈ ਔਰ 50 ਗੱਡੀਆਂ ਦਾ ਜਾਮ ਲੱਗ ਜਾਂਦਾ। ਇੱਕ ਬੰਦੇ ਦੀ ਨਲਾਇਕੀ, ਸਾਡੀ ਆਪਣੀ ਵੀ ਜ਼ਿੰਮੇਵਾਰੀ ਹੈ ਵੀ ਗੱਡੀ ਉਸ ਜਗ੍ਹਾ ਤੇ ਜਿੱਥੇ ਪਾਰਕਿੰਗ ਬਣੀ ਹੈ ਕਰੋ ਜਾਂ ਕਿਸੇ ਨੂੰ ਕੋਈ ਵੀ ਦਿੱਕਤ ਨਾ ਆਵੇ, ਇਹ ਜ਼ਰੂਰ ਆਪਣਾ ਆਪ ਨੂੰ ਧਿਆਨ ਰੱਖਣਾ ਚਾਹੀਦਾ।
ਬਿਲਕੁਲ ਠੀਕ ਹੈ। ਆਪਣਾ ਜਿਹੜਾ ਸ਼ਹਿਰ ਮੋਗਾ ਸ਼ਹਿਰ ਹੈ, ਉਹ ਛੋਟਾ ਸ਼ਹਿਰ ਹੈ। ਤਾਂ ਛੋਟੇ ਸ਼ਹਿਰ ਹੋਣ ਕਰਕੇ ਜਿਹੜੀਆਂ ਸਵਾਰੀਆਂ ਹੈਗੀਆਂ ਇੰਨੀਆਂ ਜ਼ਿਆਦਾ ਨਹੀਂ ਮਿਲਦੀਆਂ। ਸਵਾਰੀਆਂ ਘੱਟ ਮਿਲਣ ਕਰਕੇ ਉਹਨਾਂ ਕੋਲੇ ਰਿਕਸ਼ੇ ਜਿਹੜੇ ਬਹੁਤ ਜ਼ਿਆਦਾ ਹੋ ਗਏ। ਉਹਨਾਂ ਨੇ ਵੀ ਆਪਣੀ ਰੋਜੀ ਰੋਟੀ ਖਾਣੀ ਹੈ। ਪਰ ਜਿਹੜੀ ਇੱਕ ਕਮੀ ਜਿੱਥੋਂ ਮੈਨੂੰ ਲੱਗਦਾ ਵੀ ਉਹਨਾਂ ਨੂੰ ਬਿਠਾ ਕੇ ਇੱਕ ਪ੍ਰੋਪਰ ਟ੍ਰੇਨਿੰਗ ਦੇਣੀ ਚਾਹੀਦੀ ਹੈ, ਜਾਂ ਜਿੱਥੋਂ ਬੱਸਾਂ ਤੋਂ ਚੱਕਣੀਆਂ ਉਹਨਾਂ ਨੂੰ ਪ੍ਰੋਪਰ ਇੱਕ ਲਾਈਨ ਦੇ ਵਿੱਚ ਖੜ੍ਹੇ ਹੋ ਕੇ ਉਹਨਾਂ ਨੂੰ ਚੱਲਣਾ ਚਾਹੀਦਾ ਵੀ ਇੱਕ ਸਵਾਰੀ ਆ ਗਈ, ਦੂਜਾ। ਇਹ ਕੀ ਰਿਕਸ਼ੇ ਵਾਲੇ ਕੀ ਕਰਦੇ, ਅੱਗੇ ਤੋਂ ਅੱਗੇ ਮੂਹਰੇ ਲਿਆ ਕੇ ਖੜ੍ਹਾ ਕਰਦੇ ਆ, ਜਿਹਦੇ ਨਾਲ ਇੱਕ ਤਾਂ ਉਹ ਭਾਰ ਹੌਲਾ ਕਰਕੇ ਈ ਰਿਕਸ਼ਿਆਂ ਦਾ ਉਹ ਪਲਟ ਜਾਂਦੇ ਆ, ਜਿਹਦੇ ਨਾਲ ਗਿਰਦੇ ਆ ਔਰ ਜਿਹੜੀਆਂ ਸਵਾਰੀਆਂ ਬੈਠੀਆਂ ਉਹਨਾਂ ਨੂੰ ਵੀ ਨੁਕਸਾਨ ਹੁੰਦਾ ਔਰ ਇਹਨਾਂ ਦਾ ਵੀ ਨੁਕਸਾਨ ਆ, ਔਰ ਜਿਹੜਾ ਹੈਗਾ ਇੱਕ ਕਿਤੇ ਨਾ ਕਿਤੇ ਸੱਟਾਂ ਵੱਜਣ ਦਾ ਵੀ ਖਤਰਾ ਹੁੰਦਾ। ਸੋ ਈ ਰਿਕਸ਼ਾ ਨੂੰ ਪੂਰਾ ਦੇਖਭਾਲ ਕਰਕੇ ਹੀ ਅਸੀਂ ਬੇਨਤੀ ਕਰਦੇ ਹਾਂ ਵੀ ਚਲਾਉਣ, ਧਿਆਨ ਨਾਲ ਚਲਾਉਣ। ਦੇਖੋ, ਕਮੀਆਂ ਦੇ ਵਿੱਚ ਇਹ ਹੈ ਵੀ ਉਹਨਾਂ ਨੂੰ ਪੂਰੇ ਰੂਲ ਐਂਡ ਰੈਗੂਲੇਸ਼ਨ ਜਿਹੜੇ ਉਹ ਫੋਲੋ ਕਰਨੇ ਚਾਹੀਦੇ ਆ। ਅਗਰ ਉਹ ਇਸ ਚੀਜ਼ ਨੂੰ ਫੋਲੋ ਕਰਨਗੇ ਤਾਂ ਉਹਨਾਂ ਦਾ ਵੀ ਭਲਾ ਹੈ ਅਤੇ ਜਨਤਾ ਦਾ ਵੀ ਭਲਾ ਰਹੂਗਾ।